ਜਿਹੜੀ ਇਹ ਕਹਿ ਰਹੇ ਹੈ ਕਿ ਤੁਸੀਂ ਆਪਸ 'ਚ ਪਰਿਵਾਰ ਦੇ ਦੋ ਮੈਂਬਰਸ ਨੇ ਵਿਆਹ ਕਰਾ ਲਿਆ, ਉਹਦੇ ਲਈ ਸਾਡਾ ਹਿੰਦੂ ਮੈਰਿਜ ਐਕਟ ਜਿਹੜਾ ਲਾਗੂ ਹੁੰਦਾ ਹੈ, ਜੋ ਆਪਣੇ ਨਾਰਮਲ ਮੈਰਿਜਸ ਹੁੰਦੀਆਂ ਇੱਕੋ ਹੀ ਕਾਸਟ ਦੇ ਬੰਦਿਆਂ 'ਚ, ਠੀਕ ਹੈ, ਉਹਦਾ ਸੈਕਸ਼ਨ 5 ਹੈ। ਸੈਕਸ਼ਨ 5 ਕਲੌਜ਼ 5 ਕਹਿੰਦੀ ਹੈ ਕਿ ਜਿਹੜੇ ਸਪਿੰਡਾ ਰਿਲੇਸ਼ਨਸ਼ਿਪਸ ਹੈ, ਸਪਿੰਡਾ ਰਿਲੇਸ਼ਨਸ਼ਿਪਸ ਦਾ ਮਤਲਬ ਇਹ ਹੁੰਦਾ ਹੈ ਕਿ ਮਦਰ ਦੀ ਸਾਈਡ ਤੋਂ ਤਿੰਨ ਪੀੜ੍ਹੀਆਂ ਤੇ ਫਾਦਰ ਦੀ ਸਾਈਡ ਤੋਂ ਪੰਜ ਪੀੜ੍ਹੀਆਂ, ਇਹਨਾਂ ਦੇ ਵਿੱਚ ਜੇ ਕੋਈ ਆਪਸ ਵਿੱਚ ਰਿਸ਼ਤੇਦਾਰੀ 'ਚ ਵਿਆਹ ਕਰਾਂਦਾ ਹੈ ਤਾਂ ਉਹ ਵਿਆਹ ਵੀ ਸਿਰਫ ਉਹਨੂੰ ਆਪਾਂ ਵੋਇਡ ਕਹਿ ਸਕਦੇ ਹਾਂ, ਉਹਦੇ ਅਗੇਂਸਟ ਕੋਈ ਲੀਗਲ ਐਕਸ਼ਨ ਨਹੀਂ ਹੈ। ਠੀਕ ਹੈ, ਵੋਇਡ ਦਾ ਮਤਲਬ ਇਹ ਹੈ ਕਿ ਉਹਨਾਂ ਦੇ ਜਿਹੜੇ ਲੀਗਲ ਰਾਈਟਸ ਹੈ, ਜੋ ਉਹਨਾਂ ਨੂੰ ਮੈਰਿਡ ਕਪਲ ਦੇ ਤੌਰ ਤੇ ਮਿਲਣਗੇ, ਉਹ ਵੀ ਉਹਨਾਂ ਦੀ ਚੁਆਇਸ ਹੋਏਗੀ ਕਿ ਉਹਨਾਂ ਨੇ ਵੋਇਡ ਕਰਾਣਾ ਹੈ ਜਾਂ ਨਹੀਂ ਕਰਾਣਾ। That marriage is void only. ਠੀਕ ਹੈ, ਉਹਦੇ ਅਗੇਂਸਟ ਆਪਾਂ ਕੋਈ ਐਕਸ਼ਨ ਨਹੀਂ ਲੈ ਸਕਦੇ, ਕੋਈ ਵੀ ਨਹੀਂ ਲੈ ਸਕਦਾ।